ਵਿਸ਼ਵਾਸ ਪੂਰਾ ਹੈਗਾ ਬਾਬਾ ਦੀਪ ਸਿੰਘ ਜੀ ਤੇ, ਕਦੇ ਵੀ ਕੋਈ ਗੱਲ ਸੋਚੀ ਦੀ ਨਹੀਂ ਦਿਮਾਗ 'ਚ। ਮੈਂ ਤਾਂ ਗਲਤ ਸੋਚਣਾ ਹੀ ਛੱਡਤਾ ਹੁਣ। ਹਰ ਸੈਕਿੰਡ, ਹਰ ਘੜੀ ਬਸ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਬਾਬਾ ਜੀ ਨੂੰ ਯਾਦ ਹੀ ਕਰੀ ਜਾਈਦਾ। ਜਦੋਂ ਬਾਬਾ ਜੀ ਦਾ ਪਵਿੱਤਰ ਨਾਮ ਲੈਂਦੇ ਰਹੋਗੇ ਨਾ, ਤੇ ਤੁਹਾਡੇ ਮਨ 'ਚ ਫਿਰ ਗਲਤ ਚੀਜ਼ਾਂ ਬਾਰੇ ਥਾਂ ਹੀ ਨਹੀਂ ਰਹਿਣੀ। ਮੈਂ ਕਹਿੰਦਾ ਤੁਹਾਡਾ ਅੰਦਰ ਸਾਰਾ ਚਾਨਣ ਹੀ ਚਾਨਣ ਭਰ ਜਾਣਾ ਫਿਰ। ਫਿਰ ਤੇ ਜਿਹੜੀਆਂ ਬੁਰੀਆਂ ਸ਼ਕਤੀਆਂ, ਜਿਹੜੇ ਵਿਕਾਰ ਹੈ, ਜਿਹੜਾ ਆਲਸ ਹੈ, ਘਮੰਡ ਹੈ, ਈਰਖਾ, ਸਭ ਕੁਝ ਤੁਹਾਡੇ ਤੋਂ ਆਪਣੇ ਆਪ ਹੀ ਪਿੱਛੇ ਹੋ ਜਾਣਾ। ਮੈਂ ਕਹਿੰਦਾ ਦੁੱਖ ਵੀ ਉਸ ਇਨਸਾਨ ਤੇ ਆਉਣ ਲਈ ਲੱਖ ਵਾਰ ਸੋਚੇਗਾ ਜਿਹਦੇ ਤੇ ਬਾਬਾ ਦੀਪ ਸਿੰਘ ਦੀ ਕਿਰਪਾ। ਬਾਬਾ ਜੀ ਦੇ ਬੱਚੇ ਹੋ, ਬਾਬਾ ਜੀ ਨੇ ਸਾਂਭਿਆ ਹੈ ਤੁਹਾਨੂੰ। ਕੀ ਮਜਾਲ ਹੈ ਕਿਸੇ ਦੁੱਖ ਦੀ, ਕਿਸੇ ਤਕਲੀਫਾਂ ਦੀ ਕਿ ਤੁਹਾਨੂੰ ਤੋੜ ਸਕੇ। ਨਹੀਂ ਕੋਈ ਨਾਲ ਖਲੋਤਾ ਕੋਈ ਗੱਲ ਨਹੀਂ, ਤੁਹਾਡਾ ਮਾਲਕ ਤਾਂ ਖੜਾ ਨਾ ਤੁਹਾਡੇ ਲਈ। ਉਹਨੇ ਥੋੜੀ ਤੁਹਾਡੀ ਇੱਜ਼ਤ ਨੂੰ ਕਦੇ ਕੁਝ ਹੋਣ ਦਿੱਤਾ, ਆਪਣੇ ਆਪ ਲਾਜ ਰੱਖਦਾ ਉਹ। ਤੁਸੀਂ ਭਰੋਸਾ ਰੱਖਣਾ, ਪੂਰਾ ਰੱਖਣਾ, ਤੁਸੀਂ ਭਰੋਸਾ ਪੂਰਾ ਰੱਖਣਾ, ਵਿਸ਼ਵਾਸ ਪੂਰਾ ਰੱਖਣਾ ਆਪਣੇ ਮਾਲਕ ਤੇ ਕਿ ਕੁਛ ਨਹੀਂ ਹੁੰਦਾ, ਮੇਰਾ ਗੁਰੂ ਮੇਰੇ ਨਾਲ ਹੈ ਜਦੋਂ ਤੱਕ, ਕਿ ਕੁਛ ਨਹੀਂ ਹੁੰਦਾ ਜਦੋਂ ਤੱਕ ਮੇਰਾ ਗੁਰੂ, ਮੇਰਾ ਪ੍ਰਮਾਤਮਾ ਮੇਰੇ ਨਾਲ ਬੈਠਾ, ਮੈਨੂੰ ਕਿਸੇ ਸਮੇਂ ਦੀ ਪਰਵਾਹ ਨਹੀਂ ਇੱਥੇ। ਕੋਈ ਨਾਲ ਹੈਗਾ ਨਹੀਂ ਹੈਗਾ, ਫਰਕ ਹੀ ਨਹੀਂ ਪੈਂਦਾ, ਕਿਉਂਕਿ ਉਹ ਮੇਰਾ ਮਾਲਕ, ਸੱਚਾ ਮਾਲਕ ਮੇਰੇ ਨਾਲ ਬੈਠਾ ਹੈ ਹਰ ਘੜੀ, ਮੇਰੀ ਬਾਂਹ ਫੜੀ ਹੋਈ ਉਹਨੇ। ਮੈਂ ਕਹਿੰਦਾ ਵਿਸ਼ਵਾਸ ਇੰਨਾ ਰੱਖੋ ਨਾ ਰੱਬ ਤੇ ਕਿ ਤੁਹਾਡੇ ਤੇ ਘੜੀ ਜਿੱਦਾਂ ਦੀ ਮਰਜ਼ੀ ਚੱਲਦੀ ਹੋਵੇ, ਪਰ ਤੁਹਾਨੂੰ ਹਿਲਾ ਨਾ ਸਕੇ ਆਪਣੀ ਜਗ੍ਹਾ ਤੋਂ, ਤੁਹਾਨੂੰ ਤੋੜ ਨਾ ਸਕਣ ਹਾਲਾਤ, ਲੋਕਾਂ ਦੀਆਂ ਗੱਲਾਂ ਤੁਹਾਨੂੰ ਕਮਜ਼ੋਰ ਨਾ ਪਾ ਸਕਣ, ਤੁਹਾਡੇ ਤੇ ਕੋਈ ਫਰਕ ਹੀ ਨਾ ਪਵੇ, ਕਿਉਂਕਿ ਤੁਹਾਡਾ ਦਿਲ ਸਿਰਫ ਆਪਣੇ ਗੁਰੂ ਦੇ ਪਾਸੇ ਹੀ ਹੈ ਕਿ ਇਹਨੂੰ ਬੋਲਣ ਤੇ ਕੋਈ ਗੱਲ ਨਹੀਂ, ਦੁਨੀਆ ਸੁਣਾਉਣ ਦੀ, ਤੇਰਾ ਐ ਨਹੀਂ ਆ, ਉਹ ਨਹੀਂ ਆ, ਬੋਲਣ ਦੋ ਇਹਨੂੰ, ਕੋਈ ਫਰਕ ਨਹੀਂ ਪੈਂਦਾ। ਮੇਰੇ ਗੁਰੂ ਨੇ ਵਧੀਆ ਸੋਚਿਆ, ਜਦੋਂ ਉਹਨੇ ਦੇਣਾ ਉਹਨੇ ਉਦੋਂ ਹੀ ਦੇਣਾ। ਮੈਨੂੰ ਮੇਰੇ ਪਰਮਾਤਮਾ ਤੇ ਭਰੋਸਾ, ਉਹਨੇ ਮੇਰੇ ਲਈ ਵਧੀਆ ਸੋਚਿਆ, ਉਹਨੇ ਮੇਰੀ ਝੋਲੀ ਖਾਲੀ ਨਹੀਂ ਜਾਣ ਦੇਣੀ। ਜੇ ਉਹਨੇ ਹਮੇਸ਼ਾ ਮੇਰੀ ਲਾਜ ਰੱਖੀ ਤੇ ਅੱਗੇ ਵੀ ਲਾਜ ਰੱਖੇਗਾ। ਹਰ ਕਾਰਜ ਉਹਦੇ ਹੱਥੋਂ ਹੀ ਪੂਰਾ ਕਰਾਣਾ ਮੈਂ। ਕੁਛ ਨਹੀਂ ਹੋਣਾ, ਦੇਖਣਾ ਬਾਬਾ ਦੀਪ ਸਿੰਘ ਜੀ ਮਹਾਰਾਜ ਨੇ ਤੁਹਾਡੀ ਜ਼ਿੰਦਗੀ ਬੜੀ ਸੋਹਣੀ ਬਣਾ ਦੇਣੀ ਜੇ। ਇਹ ਮੁਸ਼ਕਲਾਂ ਨਿਕਲ ਜਾਣੀਆਂ ਆਪਣੇ ਆਪ ਹੀ। ਔਖਾ ਸਮਾਂ, ਮਾੜੇ ਹਾਲਾਤ, ਜੋ ਵੀ ਤੁਸੀਂ ਸੋਚਦੇ ਪਏ ਹੋ ਅੱਜ, ਟੈਨਸ਼ਨਾਂ ਤੁਹਾਡੇ ਸਿਰ ਤੇ ਆ, ਤੁਹਾਨੂੰ ਘਬਰਾਹਟ ਬਾਰ-ਬਾਰ ਹੋ ਰਹੀ, ਮੈਂ ਕਹਿੰਦਾ ਕੁਛ ਨਹੀਂ ਜੇ ਹੋਣਾ, ਸਭ ਠੀਕ ਹੋ ਜਾਣਾ। ਆਪਣੇ ਮਨ ਨੂੰ ਨਾ ਆਪਣੇ ਮਾਲਕ ਦੇ ਪਾਸੇ ਲਾਓ ਬਸ। ਜਿੰਨਾ ਗਲਤ ਸੋਚਦੇ ਪਏ ਹੋ, ਐ ਨਹੀਂ ਹੋਇਆ, ਉਹ ਨਹੀਂ ਹੋਇਆ, ਇਹਦੀ ਜਗ੍ਹਾ ਬਸ ਇਹੋ ਹੀ ਸੋਚੋ ਕਿ ਇਹ ਸਮਾਂ ਜਿਹੜਾ ਮੈਨੂੰ ਮਿਲਿਆ ਬਹੁਤ ਵਧੀਆ ਸਮਾਂ, ਮੈਂ ਆਪਣੇ ਮਾਲਕ ਦੇ ਨਾਲ ਬੈਠਾ ਹਾਂ, ਹੱਥ ਫੜਿਆ ਉਹਨੇ ਤੁਹਾਡਾ, ਤੁਹਾਨੂੰ ਕਿੱਥੋਂ ਡਿੱਗਣ ਦੇਗਾ ਉਹ? ਇਹ ਤੂਫਾਨਾਂ ਦੇ ਵਿੱਚ ਤੁਹਾਡੀ ਬੇੜੀ ਨੂੰ ਕਿੱਦਾਂ ਡੁੱਬਣ ਦੇਗਾ ਜਦੋਂ ਮਾਲਕ ਆਪ ਹੀ ਤੁਹਾਡੇ ਨਾਲ ਬੈਠਾ ਹੈ? ਤੇ ਤੱਤੀ ਵਾਹ ਵੀ ਨਹੀਂ ਲੱਗਣ ਦੇਣੀ। ਦੁਨੀਆ ਇੱਕ ਪਾਸੇ ਹੋ ਜੇ, ਪੂਰਾ ਸੰਸਾਰ ਹੀ ਤੁਹਾਨੂੰ ਤਬਾਹ ਕਰਨ ਪਿੱਛੇ ਲੱਗਾ ਹੋਵੇ, ਪਰ ਗੁਰੂ ਮਹਾਰਾਜ ਨੇ ਤੁਹਾਨੂੰ ਕੁਛ ਵੀ ਨਹੀਂ ਜੇ ਹੋਣ ਦੇਣਾ। ਉਹ ਆਪੇ ਰਾਖੀ ਕਰਦੇ ਪਏ, ਉਹਨਾਂ ਨੇ ਆਪੇ ਹੀ ਸਾਰੇ ਕਾਰਜ ਕਰਾਣੇ ਆ। ਤੁਹਾਨੂੰ ਹਰ ਹਾਲਾਤ 'ਚ, ਹਰ ਘੜੀ, ਹਰ ਸਮੇਂ ਉਹਨਾਂ ਨੇ ਬਚਾ ਲੈਣਾ ਜੇ। ਕਿਸੇ ਦੁੱਖ ਦੀ ਏਡੀ ਮਜਾਲ ਨਹੀਂ ਕਿ ਤੁਹਾਨੂੰ ਤੋੜ ਕੇ ਵਿਖਾ ਦੇ ਫਿਰ। ਸੋ ਵਧੀਆ ਸੋਚਣਾ ਆਪਣੇ ਬਾਰੇ ਨਾ, ਵਧੀਆ ਹੀ ਕਹਿਣਾ ਤੇ ਹੌਸਲੇ ਦੀ ਉਮੀਦ ਕਿਸੇ ਹੋਰ ਤੋਂ ਨਹੀਂ ਕਰਨੀ, ਹੌਸਲਾ ਆਪਣੇ ਆਪ ਨੂੰ ਆਪ ਹੀ ਦੇਣਾ।
ਹਰ ਘੜੀ ਬਸ ਆਪਣੇ ਮਨ ਤੇ ਹੱਥ ਰੱਖ ਕੇ ਕਹੀ ਜਾਣਾ, ਕੋਈ ਗੱਲ ਨਹੀਂ, ਮੇਰਾ ਮਾਲਕ ਬੈਠਾ, ਮੇਰਾ ਮਾਲਕ ਬੈਠਾ। ਆਪਣੇ ਮਨ ਨੂੰ, ਆਪਣੇ ਦਿਲ ਨੂੰ ਪੱਕਾ ਕਰ ਛੱਡੋ ਕਿ ਕੁਛ ਨਹੀਂ ਹੁੰਦਾ, ਸਮੇਂ ਦੀ ਇੰਨੀ ਤਾਕਤ ਨਹੀਂ ਹੈਗੀ, ਕੁਛ ਨਹੀਂ ਹੁੰਦਾ, ਜੋ ਮਰਜ਼ੀ ਹੋ ਜੇ ਅੱਜ ਮੇਰਾ ਗੁਰੂ ਜਦੋਂ ਤੱਕ ਮੇਰੇ ਲਈ ਬੈਠਾ, ਉਹਨੇ ਸਭ ਕੁਝ ਠੀਕ ਕਰਕੇ ਦਿਖਾਣਾ। ਜਿੱਦਾਂ ਦਾ ਮਰਜ਼ੀ ਸਮਾਂ ਅੱਜ ਮੇਰੇ ਤੇ ਪੈ ਗਿਆ, ਮਾਲਕ ਨੇ ਆਪੇ ਸਭ ਕੁਝ ਠੀਕ ਕਰ ਦੇਣਾ। ਮੈਨੂੰ ਮੇਰੇ ਗੁਰੂ ਤੇ ਮੇਰੇ ਪਰਮਾਤਮਾ ਤੇ ਬਹੁਤ ਜ਼ਿਆਦਾ ਭਰੋਸਾ, ਤੇ ਤੁਹਾਡੇ ਭਰੋਸੇ ਨੂੰ ਉਹਨੇ ਫਿਰ ਟੁੱਟਣ ਨਹੀਂ ਦੇਣਾ ਕਦੇ। ਇੱਕੋ ਤੋਂ ਉਮੀਦਾਂ ਰੱਖੋਗੇ ਨਾ ਸਾਰੀਆਂ, ਤੁਹਾਡੀ ਸਾਰੀ ਜ਼ਿੰਦਗੀ ਪਰਮਾਤਮਾ ਆਪ ਤੁਹਾਨੂੰ ਸਹੀ ਕਰਕੇ ਦਿਖਾਏਗਾ।